ਰਾਤੀ ਤੇ ਪਤਾ ਲੱਗਾ ਜੀ ਰਾਤੀ 9 ਦੇ ਬਾਅਦ ਝਗੜਾ ਹੋਇਆ ਜੀ ਮੈਡਮ ਬਾਈਪਾਸ ਦੇ ਨਾਕੇ ਤੇ ਜਾ ਰਹੇ ਸੀ ਤੇ ਮੈਨੂੰ ਉੱਤੇ ਝਗੜਾ ਰੋਕਣ ਦੀ ਕੋਸ਼ਿਸ਼ ਕੀਤੀ ਆ ਤੇ ਮੈਡਮ ਦੇ ਗੱਲ ਪੈ ਗਏ ਆ ਉਹਨਾਂ ਨੰਗੀਆਂ ਤਲਵਾਰਾਂ ਉਹਨਾਂ ਕੋ ਦਾਤਰ ਸੀ ਉਹਨਾਂ ਸ਼ਹਿਰਾਂ ਰਾਤੀ ਇੱਥੇ ਗੁੰਡਾਗਰਦੀ ਕੀਤੀ ਨਰਾਜ ਕੀਤਾ ਵਾ ਠੇਕੇ ਤੋਂ ਸ਼ਰਾਬ ਪੀ ਗਏ ਬਾਹਰ ਆ ਕੇ ਝਗੜਾ ਕਰਨ ਪਿਆ ਤੇ ਉਹਨਾਂ ਸੜਕ ਜਾਮ ਕੀਤੀ ਸੀ ਤੇ ਉਹਦੇ ਉਹਦੇ ਕਾਰਨ ਜਿਹੜਾ ਮੈਡਮ ਨੂੰ ਰਾਤੀ ਬਹੁਤ ਜ਼ਿਆਦਾ ਛੱਡ ਲੱਗੇ ਆ ਮੈਡਮ ਦੇ ਕਿਰਪਾ ਨਾਲ ਰਾਤੀ 7:00 ਵਜੇ ਆ ਮੈਂ ਉਹਨਾਂ ਦਾ ਮੁੰਡਾ ਅਮਰਵੀਰ ਆ ਉਹਨੂੰ ਬਹੁਤ ਜ਼ਿਆਦਾ ਛੱਡ ਲੱਗੇ ਆ ਜੀ ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਨੂੰ ਇਹ ਜਿਹੜੇ ਦੋਸ਼ੀ ਆ ਇਹਨਾਂ ਸਖਤ ਸਜ਼ਾ ਦਿੱਤੇ ਜਾਵੇ ਜੇ ਇੱਕ ਪੁਲਿਸ ਇੰਸਪੈਕਟਰ ਦੇ ਉੱਤੇ ਐਡਾ ਵੱਡਾ ਹਮਲਾ ਹੋ ਗਿਆ ਜਿਹੜੀ ਇੱਕ ਬੀਬੀ ਟਾਉਣ ਲਈ ਆਉਂਦਾ ਕੋਈ ਉਹਨਾਂ ਕੋਲ ਮਾਰਕੋਟ ਨਹੀਂ ਕੀਤੀ ਸਿਰਫ ਇਹਨੂੰ ਠੱਲ ਪਾਉਣ ਵਾਸਤੇ ਬਿਖੋਜ ਨਾ ਝਗੜਾ ਕਰੋ ਉਹਨਾਂ ਦੇ ਉੱਤੇ ਹਮਲਾ ਕਰਨਾ ਸ਼ੁਰੂ ਕਰਦਾ ਵਾ ਜਿਹੜੇ ਦੋਸ਼ੀ ਆ ਬੋਤਨਾ ਚਲਾਈਆਂ ਜੀ ਦਾਤਾਂ ਨਾਲ ਸ਼ਰਿਆਂ ਮੋਟਰਸਾਈਕਲ ਤੇ ਕਮਾਏ ਆ ਜੀ ਖੜਕਦੇ ਉੱਤੇ ਉਹਨਾਂ ਜਾਮ ਕੀਤਾ ਸੀ ਰਾਤੀ ਜੀ ਕੀ ਹੋਇਆ ਕੀ ਹੈ ਸਰਕਾਰੀ ਮਨ ਰਹੀ ਹੈ ਕਾਰ ਹੋਇਆ ਕੀ ਹੈ ਕਾਰ ਨੇ ਸ਼ਰਾਬ ਪੀ ਕੇ ਝਗੜਾ ਕਰਦੇ ਸੀ ਮੈਡਮ ਬ ਦੇ ਨਾਲ ਮੈਡਮ ਦੇ ਜਿਹੜਾ ਜਰਾ ਹੈਗਾ ਸੀ ਨਾਲ ਉਹਨਾਂ ਦੇ ਐਸਏ ਹੀ ਮੁੰਡਾ ਅਮਰ ਵੀਰ ਇਹਨਾਂ ਦੋਵੇਂ ਵਿਚਾਰੇ ਆ ਗਏ ਸਿਵਲ ਬਰਦੀ ਸੀ ਮੈਮ ਸਿਵਲ ਬਰਦੀ ਸੀ ਔਰ ਕਿਹਾ ਕਿ ਇੱਕ ਮਹਿਲਾ ਵਾਲੇ ਜਿਹੜੇ ਰੁਕਿਆ ਗਿਆ ਤੇ ਉਹਨਾਂ ਨੂੰ ਰੁਕਣਾ ਚਾਹੀਦਾ ਸੀ ਬਿਲਕੁਲ ਜੀ ਬਿਲਕੁਲ ਇੱਕ ਮੰਨ ਲਓ ਤੁਹਾਨੂੰ ਔਰਤ ਹੱਥ ਦੇਣੀ ਵੀ ਨਾ ਝਗੜਾ ਕਰੋ ਰੁਕ ਜਾਓ ਆਪੋ ਹੋਰ ਵਾਰ ਫੇਰ ਦੰਤ ਮਾਰ ਸ਼ੁਰੂ ਕਰ ਦਿੱਤੇ ਉਹ ਤੇ ਕਿਰਪਾਨਾਂ ਦਾ ਭਲਾ ਕੀਤਾ ਵਾ ਬੜੀ ਦੁੱਖ ਵਾਲੀ ਗੱਲ ਹੈ ਜੀ ਸਾਡੇ ਬਹੁਤ ਵਧੀਆ ਅਫਸਰ ਜੀ ਉਹਨਾਂ ਨੇ ਵੇਰਕੇ ਦੇ ਵਿੱਚ ਨਸ਼ੇ ਨੂੰ ਆ ਜੀ ਠੰਡ ਪਾਈ ਆ ਥਾਣੇ ਵੇਰਕੇ ਦੇ ਵਿੱਚ ਨਸ਼ਾ ਲੋਕੀ ਕਈ ਤੇ ਛੱਡ ਕੇ ਪੈਣ ਛੱਡ ਕੇ ਭੱਜ ਗਿਆ ਨਸ਼ੇ ਤੋਂ ਵੀ ਮੈਡਮ ਆ ਸਰਦ ਬਹੁਤ ਆ ਅੱਛਾ ਇਹ ਨਸ਼ਾ ਬੰਦੀ ਕਰਦੇ ਤੁਸੀਂ ਕੀ ਸਖਤ ਕਰ ਰਹੀ ਆ ਜੀ ਅਸੀਂ ਜੀ ਬੇਰੋਗ ਜੀ ਮੈਂ ਮੰਗ ਕਰਦੇ ਸਰਕਾਰ ਗਾੜੀ ਆਪਣੇ ਕਮਿਸ਼ਨਰ ਸਾਹਿਬ ਗਾੜੀ ਵੀ ਜਿਹੜੇ ਦੋਸ਼ੀ ਪੜ ਗਏ ਇਹਨਾਂ ਸਜਾਵਾਂ ਤੋਂ ਅੱਜ ਜੀ ਜਾਵੇ ਇਹਨਾਂ ਨੇ ਇਹਨਾਂ ਪਤਾ ਕੀਤਾ ਐਸ ਐਚਓ ਸਾਹਿਬ ਨੂੰ ਰਿਪੋਰਟ ਆਈ ਸੀ ਕਿ ਮੂਦਲ ਪਿੰਡ ਲੜਾਈ ਹੋਂਦੀ ਆ ਤੇ ਉਹ ਲੜਾਈ ਦੇ ਮਸਲੇ ਦੇ ਵਿੱਚ ਮੂਦਲ ਪਿੰਡ ਗਏ ਤੇ ਉੱਥੋਂ ਉਹਨਾਂ ਨੇ ਕੋਈ ਪੁੱਛਗੇ ਸੀ ਦੇ ਦੌਰਾਨ ਬੰਦਾ ਫੜਿਆ ਸੀਗਾ ਤੋਂ ਉਹਨਾਂ 'ਗੋ ਐਸ ਐਚਓ ਸਾਹਿਬ ਤੇ ਹਮਲਾ ਕਰਤਾ ਕਿੰਨੀ ਵੀ ਇੰਜਰ ਹੋਏਗਾ ਇਹ ਕਿਉਂਕਿ ਕਾਫੀ ਸਾਟ ਲੱਗੀ ਹੋਈ ਉਹਨੂੰ ਮੰਡੀ ਪਾਸ ਤੱਕ ਆਦਮੀ ਕਿਹਦੇ ਕਾਰਨ ਕਾਨੂੰਨੀ ਲਾਟਾ ਉਹਨੇ ਕਰ ਪਾਇਆ ਨਹੀਂ ਨਹੀਂ ਇੰਤਾਂ ਦੀ ਨਹੀਂ ਕੋਈ ਗੱਲ ਮੇਰੇ ਮਾਂਜੀ ਤੇ ਆਪਰੇ ਜਿਹੜਾ ਰੇਡ ਕਰ ਲਗੇ ਤੇ ਕਿਉਂ ਕਰ ਲਗੇ ਕੀ ਹੋ ਕੇ ਰੈਸਟ ਕਰਾ ਕਰ ਰੇਡ ਕਰਨੀ ਗਈ ਲੜਾਈ ਝਗੜਾ ਹੋਇਆ ਹੀ ਉਹਦੇ ਸਬੰਧ ਚ ਤਲਾ ਆਈ ਤੇ ਉਹ ਮਤਲਬ ਉਹਤੇ ਉਹਦੇ ਸਬੰਧ ਚ ਗਏ ਹੀ ਹਾਂਜੀ ਕਿੰਨੇ ਵਿਅਕਤੀ ਸੀਗੇ ਮੋਕੇ ਦੇ ਜਿਨ੍ਹਾਂ ਨੇ ਹਮਲਾ ਕੀਤਾ ਪਤਾ ਨਹੀਂ ਸਾਰੇ ਨਾਈਟ ਮੁੰਸ਼ੀ ਨੂੰ ਪਤਾ ਹੋਣਾ ਮੇਰੇ ਤੇ ਦੇ ਮੇਰਾ ਲੈਡੀ ਹੈਡ ਕਨਸਟੇਬਲ ਸਿਮਰਨ ਜੀ ਪਰਚਾ ਦਰਜ ਕਰਤੇ ਹਾਂਜੀ ਉਹਨਾਂ ਦੇ ਪਰਚਾ ਦਰਜ ਤੇ ਲਗਾਤਾਰ ਭਾਰ ਕੀਤੀ ਜਾਂਦੀ ਹੈ ਹਾਂਜੀ ਲਗਾਤਾਰ ਭਾਰ ਕੀਤੀ ਜਾਂਦੀ ਹੈ ਕਿਹੜੇ ਢਾਹ ਦੇ ਕਿੰਨਾ ਕਿ ਪਰਚਾ ਦਰਜ ਹਾਂਜੀ ਇਹ ਤਾਂ ਵੇਰਕਾ ਥਾਣੀ ਤੋਂ ਥਾਣੇ ਦਾ ਜਿਹੜਾ ਜੂਰੀਸਡਿਕਸ਼ਨ ਹੈਗੀ ਪੁਲਿਸ ਸਟੇਸ਼ਨ ਵੇਰਕਾ ਚ ਐਕਸੀਡੈਂਟ ਹੋਇਆ ਜਿਸ ਦੇ ਵਿੱਚ ਮੋਦਲ ਪੈਟਰੋਲ ਪੰਪ ਹੈ ਜਿਹਦੇ ਲਾਗੇ ਦੋ ਪਾਰਟੀਆਂ ਜਿਹੜੀਆਂ ਆਪਸ ਚ ਲੜਾਈ ਕਰ ਰਹੀਆਂ ਸਨ ਜਿੱਥੇ ਇਨਫੋਰਮੇਸ਼ਨ ਮਿਲਣ ਤੇ ਜਿਹੜੇ ਐਸ ਐਚ ਓ ਵੇਰਕਾ ਉਹ ਸਾਡੇ ਲੇਡੀ ਆਫੀਸਰ ਨੇ ਅਮਨਜੋਤ ਕੌਰ ਆਪਣੀ ਪੁਲਿਸ ਪਾਰਟੀ ਸਮੇਤ ਉੱਥੇ ਗਏ ਜਦੋਂ ਇਹ ਉੱਥੇ ਪਹੁੰਚੇ ਤਾਂ ਉਹਨਾਂ ਦੇ ਵਿੱਚ ਕੁਝ ਸ਼ਰਾਰਤੀ ਬੰਦਿਆਂ ਨੇ ਐਸਐਚਓ ਤੇ ਹਮਲਾ ਕੀਤਾ ਔਰ ਉਹਨਾਂ ਨੂੰ ਇੰਜਰਡ ਕੀਤਾ ਜਿਸ ਤੇ ਉਹਨਾਂ ਨੂੰ ਫਿਲਹਾਲ ਉੱਥੇ ਹਸਪੀਟਲ ਇਡਮਿਟ ਕਰਾਇਆ ਗਿਆ ਔਰ ਉਹਦੇ ਵਿੱਚ ਐਫਆਈਆਰ ਨੰਬਰ 55 109 121 351 132 1221 191 ਬੀਐਨਐਸ ਇਹ ਮਕਦਮਾ ਦਰਜ ਕੀਤਾ ਗਿਆ ਔਰ ਦੋਸ਼ੀਆਂ ਦੇ ਵਿੱਚ ਜਿਹੜਾ ਸਭ ਤੋਂ ਮੇਨ ਬੰਦਾ ਸੀ ਸੁਖਜੀਤ ਸਿੰਘ ਔਰ ਫੌਜੀ ਜੋ ਕਿ ਆਰਮੀ ਦਾ ਪ੍ਰੈਜ਼ੈਂਟਲੀ ਸਰਵਿੰਗ ਕਰਮਚਾਰੀ ਹੈ ਉਹਨੂੰ ਸਾਡੀ ਪੁਲਿਸ ਨੇ ਬੜੀ ਮਸਤੀ ਦੀ ਨਾਲ ਉਹਨੂੰ ਅਰੈਸਟ ਕੀਤਾ ਔਰ ਉਹਦੇ ਜਿਹੜੇ ਕੋ-ਕਯੂਜ਼ਡ ਆ ਉਹਨਾਂ ਨੂੰ ਵੀ ਜਲਦੀ ਅਰੈਸਟ ਕਰ ਲਿਆ ਜਾਏਗਾ ਔਰ ਜਿਹੜੀਆਂ ਇਹ ਪਾਰਟੀਆਂ ਆਪਸ ਵਿੱਚ ਲੜੀਆਂ ਸਨ ਉਹਦੇ ਰਿਲੇਟਡ ਇੱਕ ਅਲੱਗ ਮਕਦਮਾ ਦਰਜ ਕੀਤਾ ਗਿਆ ਔਰ ਇਹ ਜਿਹੜੇ ਜਿਹੜੇ ਮਾੜੇ ਅਨਸਰ ਆ ਉਹਨਾਂ ਤੇ ਕਮਿਸ਼ਨਰ ਅੰਮ੍ਰਿਤਸਰ ਪੁਲਿਸ ਵੱਲੋਂ ਕਾਨੂੰਨ ਮੁਤਾਬਕ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ